ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਐਡਾ ਸੋਹਣਾ ਇਹ ਇੱਕ ਪਾਰਕ ਬਣਾਇਆ ਸੀਗਾ, ਜਿਹਦੇ 'ਚ ਇੰਨੇ ਜ਼ਿਆਦਾ ਨਸ਼ੇੜੀਆਂ ਦਾ ਅੱਡਾ ਬਣਦਾ ਜਾਂਦਾ ਹੈ। ਦੂਜਾ, ਇਹਨਾਂ ਨੇ ਇੱਥੇ ਆਮ ਪਬਲਿਕ ਦੀ ਸਹੂਲਤ ਵਾਸਤੇ ਬਾਥਰੂਮ ਬਣਾਏ ਸੀ, ਉਹ ਬਾਥਰੂਮਾਂ ਨੂੰ ਵੀ ਤਾਲੇ ਲੱਗੇ ਪਿਆ, ਟੁੱਟਿਆ ਪਿਆ। ਪਾਰਕ ਦੇ ਵਿਚਾਲੇ ਇਹਨਾਂ ਨੇ ਫੁਆਰਾ ਲਵਾਇਆ ਸੀਗਾ, ਉਹ ਫੁਆਰੇ ਦੀਆਂ ਟਾਈਲਾਂ ਟੁੱਟੀ ਜਾਂਦੀਆਂ, ਫੁਆਰੇ ਦਾ ਸਾਰਾ ਸਮਾਨ ਪੱਟ ਕੇ ਲੈ ਗਏ। ਇਹਨਾਂ ਚੀਜ਼ਾਂ ਕਿ ਨਹੀਂ ਇਹਨਾਂ ਦਾ ਸਰਕਾਰ ਦਾ ਕੋਈ ਧਿਆਨ ਨਹੀਂ। ਦੂਜੇ ਪਾਸੇ ਜਿਹੜਾ ਸੁਤੰਤਰਤਾ ਸੈਨਾਨੀਆਂ ਦੇ ਪੱਥਰ ਲਾਏ, ਬਹੁਤ ਚੰਗੀ ਗੱਲ ਹੈ ਵੀ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ, ਪਰ ਉਹਨੂੰ ਦੇਖ ਕੇ ਲਾਉਣਾ ਚਾਹੀਦਾ ਵੀ ਲਾਉਣਾ ਕਿੱਥੇ ਆ। ਉਹ ਹੁਣ ਤਿੰਨ ਫੁੱਟ ਦਾ ਰਾਸਤਾ, ਉਹਦੇ ਪੈਸੇਜ ਦੇ ਵਿੱਚ ਹੀ ਇਹਨਾਂ ਨੇ ਪੱਥਰ ਨੂੰ ਲਾ ਕੇ ਆਪਦੀਆਂ ਇੱਟਾਂ ਬਚਾਉਣ ਦੇ ਮਾਰੇ ਨੇ ਵੀ ਪਿਛਲੀ ਸਪੋਰਟ ਇੱਟਾਂ ਦੀ ਸਾਨੂੰ ਉਹ ਦੀਵਾਰ ਦੀ ਮਿਲ ਜੂਗੀ, ਤੇ ਉਸ ਰਾਸਤੇ ਦੇ ਵਿੱਚ ਹੀ ਪੱਥਰ ਲਾ ਤੇ।
ਬਹੁਤ ਮਾੜੇ ਆ ਜੀ ਨਸ਼ੇੜੀਆਂ ਕਰਨੀ। ਹੁਣ ਜੇ ਹੱਥ ਨੇ ਮਾੜਾ ਮੋਟਾ ਜੇ ਕਿਸੇ ਨੂੰ ਘੂਰਦਿਆਂ ਕਰਦਿਆਂ ਅਗਲਾ ਗਲ ਪੈਂਦਾ ਹੈਗਾ ਜੀ। ਹੁਣ ਇਕੱਲੇ ਅਸੀਂ ਕੁਝ ਕਰਨ ਜਾਂ ਪ੍ਰਸ਼ਾਸਨ ਸਾਥ ਦੇਵੇ ਫੇਰ ਹੈਗਾ। ਸੈਕੰਡ ਆ ਬਾਥਰੂਮ ਬਣਵਾਏ ਸੀ, ਬਾਥਰੂਮ ਇੰਨੇ ਲੋਕ ਔਖੇ ਹੁੰਦੇ ਆ ਕਿ ਵੀ ਬਥੇਰਾ ਵਾਰ ਕਹਿਤਾ ਨਗਰ ਪੰਚਾਇਤ ਵੀ ਬਾਥਰੂਮ ਚਾਲੂ ਕਰਾ ਦਿਓ ਜੀ। ਆ ਚਿੱਟੇ ਹਾਥੀ ਬਣੇ ਖੜੇ ਆ ਜੀ। ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਪਲੀਜ਼ ਇਹਨਾਂ ਨੂੰ ਕੇਅਰ ਕਰਨ ਆ ਕੇ ਜੀ।
ਡਰ ਰਹਿੰਦਾ ਕੀ?
ਨਸ਼ੇੜੀਆਂ ਦਾ ਵੀ ਜੀ ਡਰ ਹੀ ਡਰ ਆ। ਨਸ਼ੇੜੀ ਨੂੰ ਜੇ ਮੂਹਰੋਂ ਕਹਿਣੇ ਵੀ ਤੂੰ ਇੱਥੇ ਕੀ ਕਰਦਾ, ਨਸ਼ਾ ਕਰਦਾ, ਵੀਹ ਵਾਰੀ ਫੜੇ ਆ ਜੀ, ਮੂਹਰੋਂ ਲੱਪੜ ਚੱਕਦੇ ਆ ਸਾਡੇ ਉੱਤੇ ਨਸ਼ੇੜੀ। ਆਪ ਨੂੰ ਡਰ ਰਹਿੰਦਾ ਵੀ ਸਾਨੂੰ ਨਾ ਕੁਝ ਕਰ ਜਾਣ ਇਹ।
ਤੇ ਪੁਲਿਸ ਤੇ ਪੁਲਿਸ ਨੂੰ ਦੱਸਿਆ ਕਿ ਜੀ?
ਪੁਲਿਸ ਨੂੰ ਵੀਹ ਵਾਰੀ ਦੱਸਤਾ, ਪੁਲਿਸ ਕੁਝ ਨਹੀਂ ਕਰਦੀ।
ਆਉਂਦੀ ਨਹੀਂ ਪੁਲਿਸ ਜਾਂ?
ਨਾ, ਪੁਲਿਸ ਨੇ ਕੀ ਕਰਨਾ ਜੀ, ਪੁਲਿਸ ਤਾਂ ਆਪ ਡਰਦੀ ਹੈ ਜੀ ਇਹਨਾਂ ਤੋਂ।
ਮ- ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਸਾਡੀ ਇਹੀ ਹੈ ਜੀ, ਬਸ ਆਹ ਨਸ਼ੇੜੀਆਂ ਦਾ ਕੋਈ ਹੱਲ ਕਰ ਦੇਣ ਜਾਂ ਤਾਂ ਪੱਕਾ ਕੋਈ ਸੈਂਟਰ ਸੁੰਟਰ ਬਣਾ ਦੇਣ, ਉੱਥੇ ਛੱਡ ਦੇਣ।
ਹੂੰ।
ਘਰ ਦੇ ਵੀ ਵਿਚਾਰਿਆਂ ਤੋਂ ਦੁਖੀ ਆ, ਚੋਰੀਆਂ ਦਾ ਡਰ ਰਹਿੰਦਾ। ਡੇਲੀ ਸਾਡੀ ਮਾਰਕੀਟ ਦੇ ਵਿੱਚ ਇੱਕ ਚੋਰੀ ਹੁੰਦੀ ਹੈ ਡੇਲੀ। ਕੋਈ ਪੁਲਿਸ ਦੀ ਪੀਸੀਆਰ ਨਹੀਂ ਘੁੰਮਦੀ ਦਿਖੀ ਅਸੀਂ ਰਾਤ ਨੂੰ। ਆਮ ਬੰਦਾ ਹੋਊ, ਉਹਨੂੰ ਤਾਂ ਪੁਲਿਸ ਤੰਗ ਕਰਦੀ ਆ। ਜਿਹੜਾ ਕੋਈ ਆਮ ਬੰਦਾ ਹੁੰਦਾ, ਕੋਈ ਜੈਨੂਅਨ ਬੰਦਾ ਹੁੰਦਾ, ਉਹਨੂੰ ਤਾਂ ਪੁਲਿਸ ਭੱਜ ਭੱਜ ਪੈਂਦੀ ਆ। ਜਿਹੜੇ ਕੋਈ ਨਸ਼ੇੜੀ ਹੁੰਦੇ ਆ, ਉਹਨਾਂ ਨੂੰ ਕੋਈ ਪੁੱਛਦੀ ਨਹੀਂ ਪੁਲਿਸ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਇੱਕ ਪਾ- ਆਹ ਬਣੇ ਆ, ਬਾਥਰੂਮ ਬਣੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਡੇ ਦੁਕਾਨਦਾਰ ਸਾਰੇ ਪੈਸੇ ਦੇਣ ਨੂੰ ਸਹੂਲਤ, ਇੱਕ ਨਗਰ ਕਮੇਟੀ ਜਿਹੜੀ ਹੈ ਨਗਰ ਪੰਚਾਇਤ ਦੇ ਆ, ਕੋਈ ਸਫਾਈ ਕਰਮਚਾਰੀ ਲਾ ਦੇਣ ਜੀ ਇਹਦੇ ਉੱਤੇ। ਅਸੀਂ ਕਿਰਾਇਆ ਭਰਦੇ ਹਾਂ, ਸਾਤੋਂ ਤੀਹ ਤੀਹ ਹਜ਼ਾਰ ਰੁਪਏ ਮੰਥਲੀ ਕਿਰਾਇਆ ਲੈਂਦੇ ਆ ਜੀ। ਇਹ ਸਹੂਲਤ ਸਾਨੂੰ ਕੋਈ ਦਿੰਦੇ ਨਹੀਂ ਜੀ। ਇਹ ਬਣੇ ਹੋਏ ਆ ਜੀ ਸਾਰੇ ਇਹ।